ਕੀਤੀ ਪਹਿਲਾਂ। ਸਭ ਤੋਂ ਪਹਿਲਾਂ ਅਸੀਂ ਪੀਤਾ ਕੋਕ। ਕੋਕ ਤੋਂ ਬਾਅਦ ਅਸੀਂ ਥੋੜ੍ਹਾ ਕੀਤਾ ਰੈਸਟ, ਬੈਠੇ, ਕਿਉਂਕਿ ਚਾਹ ਪਾਣੀ ਹਜੇ ਰੈਡੀ ਹੋ ਰਿਹਾ ਸੀ, ਕਿਉਂਕਿ ਥੋੜ੍ਹਾ ਜਲਦੀ ਆ ਗਏ ਸੀਗੇ। ਸਾਨੂੰ ਐਂ ਸੀ ਵੀ ਰਸਤਾ ਕਾਫੀ ਲੰਬਾ ਸੀਗਾ ਸਾਡਾ, ਕਿਉਂਕਿ 70-80 ਕਿਲੋਮੀਟਰ ਦਾ ਰਸਤਾ ਸੀ ਇੱਕ ਸਾਈਡ ਦਾ। ਅਸੀਂ ਥੋੜ੍ਹਾ ਜਲਦੀ ਚੱਲ ਪਏ। ਆਓ ਮਿਲਾਉਂਦੇ ਤੁਹਾਨੂੰ ਜੋੜੀ ਨਾਲ। ਬਹੁਤ ਸੋਹਣੀ ਜੋੜੀ ਹੈ, ਪਰ ਦੁਬਾਰਾ ਫੇਰ ਵਧਾਈਆਂ ਵੀਰ ਨੂੰ। ਉਹਨਾਂ ਨੇ ਥੋੜ੍ਹਾ ਫੋਟੋ ਸ਼ੂਟ ਕਰਵਾਇਆ ਸੀ ਜਿਹੜਾ, ਉਹ ਲੱਗੀ ਹੋਈ ਸੀ ਸੀਨਰੀ। ਕਰੋ ਚੈੱਕ। ਇੱਧਰ ਆਪਣੇ ਤਾਰੀ ਵੀਰ ਹੁਣੀ ਆ ਗਏ। ਇਹ ਆ ਸਾਰਾ ਸੈਟਅਪ, ਡੀਜੇ ਫਲੋਰ ਵਗੈਰਾ। ਇੱਧਰ ਹੋ ਰਹੀ ਸੀ ਮਿਲਣੀ ਜੀ, ਸਾਰੇ ਗੈਸਟ ਪਹੁੰਚ ਚੁੱਕੇ ਸੀ। ਅੱਗੇ ਅੱਗੇ ਮਿਲਾਵਾਂ ਤੁਹਾਨੂੰ ਕਿਹਦੇ ਕਿਹਦੇ ਨਾਲ ਅਸੀਂ ਮਿਲੇ। ਸਭ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ ਵੈਸੇ। ਤੇ YouTube family ਪਹੁੰਚੀ ਸਾਡੀ ਇੱਥੇ। ਕੁਝ ਫੋਟੋਜ਼ ਨੇ ਜਿਹੜੀਆਂ ਕਿ ਵੀਰ ਹੋਰਾਂ ਨੇ ਕਰਵਾਈਆਂ ਸੀ। ਇਹ ਐਂਟਰੀ 'ਤੇ ਲੱਗੀਆਂ ਸੀ, ਬਹੁਤ ਸੋਹਣੀਆਂ ਲੱਗ ਰਹੀਆਂ ਸੀ ਲੱਗੀਆਂ। ਕਰੋ ਚੈੱਕ।
ਕਿਆ ਬਾਤ ਹੈ ਭਾਜੀ, thank you, ਮਿਹਰਬਾਨੀ। ਔਰ ਉਸ ਤੋਂ ਬਾਅਦ ਮੈਂ ਰਿਕੁਐਸਟ ਕਰੂੰਗਾ ਸਾਡੇ ਸਤਨਾਮ ਜਥੇਦਾਰ, ਸਾਡੇ ਭਾਈ ਸਤਨਾਮ ਜਥੇਦਾਰ, ਜਿੱਥੇ ਮੇਰੀ ਆਵਾਜ਼ ਸੁਣ ਰਹੇ, ਉਸ ਤੋਂ ਬਾਅਦ ਆ ਜਾਓ ਪਲੀਜ਼।
Thank you, ਮਿਹਰਬਾਨੀ, thank you.
ਤਾਰੀ ਪੰਗੂ ਤੇ ਅਰਸ਼ਦੀਪ ਸਿੰਘ ਦੀ ਮੈਰਿਜ ਹੋ ਰਹੀ ਹੈ। ਉਸ ਦਰਮਿਆਨ ਤੁਹਾਡੇ ਮੁੱਖ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਲੈ ਕੇ ਲੋਕ ਸਾਜੇ ਦੇ ਲੋਕ ਮਲਵਈ ਗਿੱਧਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮਸਾਂ ਇਕੱਠੇ ਹੋਏ, ਤਰਨਾਟ ਵਾਲੀ ਗੱਲ ਸਹੀ ਹੈ ਹਨਾ। ਹਾਏ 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 ਹਾਏ। ਇੱਕ ਮਿੰਟ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਕੀ ਖਾ ਕੇ ਆਏ ਯਾਰ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਇੱਕ ਦੋ ਬੋਲੀਆਂ ਪਾਉਂਗਾ, ਬੜਾ ਟਾਈਮ ਲਊਗਾ। ਦੇਖੀ, ਹਾਏ ਸੌਰੀ, ਤੇਰਾ ਕੱਦ ਹੀ ਬੜਾ ਛੋਟਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹੋ ਇੱਕ ਦਾ ਮੁੱਲ ਤਾਂ ਪੰਜ ਪੈ ਜਾਂਦਾ, ਇੱਕ ਦਾ ਮੁੱਲ ਤਾਂ ਪੰਜ ਪੈ ਜਾਂਦਾ, ਤੂੰ ਕਹਿ ਪੰਜ ਪੈ ਜਾਂਦਾ।
ਹਾਏ ਹਾਏ, ਪੰਜ ਪੈ ਜਾਂਦਾ।
ਹਾਏ ਹਾਏ ਨਹੀਂ। ਹੋ ਇੱਕ ਦਾ ਮੁੱਲ ਤਾਂ ਪੰਜ ਪੈ ਜਾਂਦਾ, ਇੱਕ ਦਾ ਮੁੱਲ ਤਾਂ 11 ਵੇ, ਇੱਕ ਦਾ ਪੈਂਦਾ ਪੂਰਾ ਸੈਂਕੜਾ। ਕਹਿ ਬੱਲੇ ਬੱਲੇ।
ਇੱਕ ਦਾ ਪੈਂਦਾ ਯਾਰ, ਜੇ ਖਾਲ ਚ ਡਿੱਗ ਜੇ।
ਹੋ ਇੱਕ ਦਾ ਪੈਂਦਾ ਪੂਰਾ ਸੈਂਕੜਾ, ਜਾਣੇ ਖਲਕਤ ਸਾਰੀ, ਸਿਰ ਤੇ ਬਾਈਆਂ ਦੇ ਯਾਰ ਕਰੇ ਸਰਦਾਰੀ, ਸਿਰ ਤੇ ਯਾਰਾਂ ਦੇ ਯਾਰ ਕਰੇ ਸਰਦਾਰੀ, ਸਿਰ ਤੇ ਯਾਰਾਂ ਦੇ।
ਕਰੇ ਸਰਦਾਰੀ ਸਿਰ ਤੇ ਕਿਹਦੇ ਓਏ?
ਹੋਰ ਕਿਆ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹੈਂ? ਹੋ ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਲੰਘ ਬੈਠੀ ਖੂੰਜੇ ਨੀ, ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ। ਓ ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ, ਸੁੰਨੀ ਹਵੇਲੀ ਗੂੰਜੇ ਨੀ, ਲੈ ਕੇ ਜਾਊਂਗਾ ਮੋਤੀ ਬਾਗ ਦੀਆਂ ਕੂੰਜੇ ਨੀ। ਲੱਡੂ ਜਲੇਬੀਆਂ ਸ਼ੱਕਰ ਪਾਰੇ।
ਵੀ ਕਹਿੰਦੇ ਯਾਰ।
ਦਰਸ਼ਨ ਨੂੰ ਗੋਲ ਗੱਪਾ ਬੜਾ ਪਸੰਦ ਆ, ਇਹ ਔਖਾ ਕਰਦਾ ਤੂੰ ਯਾਰ।
ਆਹ ਕੁੜੀਆਂ ਨੂੰ ਪਸੰਦ ਆ ਬਾਈ।
ਹੋ ਲੱਡੂ ਜਲੇਬੀਆਂ ਸ਼ੱਕਰ ਪਾਰੇ, ਨਾਲ ਖਾਵਾਂਗੇ ਕੇਲੇ, ਤਰਨਾਟ ਯਾਰ ਬਿਨਾ ਕੌਣ ਦਿਖਾਊ ਮੇਲੇ, ਤਰਨਾਟ ਯਾਰ ਬਿਨਾ। ਆ ਮਾਈਕ ਵਾਲਾ ਮਿਸਤਰੀ ਕਿੱਥੇ ਬਈ? ਫੜ ਲਾ ਕਿਤੇ, 1000 ਰੁਪਇਆ ਮੇਰੇ ਕੰਨੀ ਕੱਢ ਦੇ ਵੀ ਖਰਾਬ ਹੋ ਗਿਆ।
ਫਾਈਨਲੀ ਸਾਨੂੰ ਸਟਾਰਟਿੰਗ ਦੇ ਵਿੱਚ ਹੀ ਮਿਲੇ ਤਰਨਾਟ ਵੀਰ, ਜਿਨ੍ਹਾਂ ਦਾ ਕਿ ਸੁਭਾਅ ਇੰਨਾ ਕੁ ਜ਼ਿਆਦਾ ਵਧੀਆ ਲੱਗਿਆ ਸਾਨੂੰ। ਘੱਟੋ ਘੱਟ ਸਾਡੇ ਨਾਲ ਵੀਰ ਨੇ 10 ਮਿੰਟ ਗੱਲਾਂ ਵੀ ਕਰੀਆਂ। ਕੋਈ ਇੱਦਾਂ ਲੱਗ ਹੀ ਨਹੀਂ ਰਿਹਾ ਸੀ ਯਾਰ ਵੀ ਇੰਨਾ ਡਾਊਨ ਟੂ ਅਰਥ ਬੰਦਾ। ਸਾਨੂੰ ਲੱਗ ਹੀ ਨਹੀਂ ਰਿਹਾ ਸੀਗਾ ਕਿ ਵੀਰ ਨੂੰ ਪਹਿਲੀ ਵਾਰ ਮਿਲ ਰਿਹਾ। ਇੰਨਾ ਕੁ ਸੁਭਾਅ ਵਧੀਆ ਵੀਰ ਦਾ।
ਅਸੀਂ ਘੱਟੋ ਘੱਟ 10 ਮਿੰਟ ਬਾਈ ਨਾਲ ਗੱਲਾਂ ਵੀ ਕਰੀਆਂ। ਬਾਈ ਨੇ ਸਾਨੂੰ ਕੁਝ ਟਿਪ ਵੀ ਦਿੱਤੀਆਂ YouTube ਬਾਰੇ, ਮੋਟੀਵੇਟ ਵੀ ਕੀਤਾ, ਚੈਨਲ ਵੀ ਚੈੱਕ ਕੀਤਾ ਆਪਣਾ ਬਾਈ ਨੇ, ਮੋਟੀਵੇਟ ਵੀ ਕੀਤਾ ਵੇਖ ਕੇ। ਅੱਗੇ ਮਿਲੇ ਆਪਾਂ ਇੰਦਰਵੀਰ ਨੂੰ, ਤੇ ਜਿਹਨੂੰ ਤੁਸੀਂ ਭਾਗੂ ਦੇ ਨਾਮ ਨਾਲ ਜਾਣਦੇ ਹੋ, ਨਾਲ ਬਾਈ ਹਰਮਨ ਤੇ ਜੱਗੀ ਜੱਟ। ਇਹਨਾਂ ਦਾ ਵੀ ਸੁਭਾਅ ਬਹੁਤ ਵਧੀਆ ਲੱਗਿਆ ਸਾਨੂੰ ਮਿਲ ਕੇ, ਬਹੁਤ ਮਿਲਣਸਾਰ ਬੰਦੇ ਨੇ, ਕੋਈ ਐਟੀਟਿਊਡ ਨਹੀਂ, ਨਾ ਤਰਨਾਟ ਵੀਰ 'ਚ ਨਾ ਇਹਨਾਂ 'ਚ, ਬਹੁਤ ਡਾਊਨ ਟੂ ਅਰਥ ਬੰਦੇ ਨੇ ਯਾਰ, ਬਹੁਤ ਵਧੀਆ ਮਿਲੇ ਸਾਨੂੰ, ਮਿਲ ਕੇ ਵੀ ਬਹੁਤ ਵਧੀਆ ਲੱਗਿਆ ਇਹਨਾਂ ਨਾਲ। ਫਿਰ ਅਸੀਂ ਨਾਸ਼ਤਾ ਵਗੈਰਾ ਕਰਕੇ ਸਿਟਿੰਗ ਏਰੀਆ ਦੇ ਵਿੱਚ ਆ ਗਏ ਤੇ ਇੱਧਰ ਤਾਰੀ ਵੀਰ ਹੋਣਾਂ ਦਾ ਹੋ ਰਿਹਾ ਸੀ ਫੋਟੋ ਸ਼ੂਟ। ਨਾਲ ਦੀ ਨਾਲ ਇੱਧਰ ਫੋਟੋ ਸ਼ੂਟ ਤੇ ਮਿਲਣੀ ਦੋਨੋਂ ਇੱਕ ਸਾਰ ਹੋ ਰਹੇ ਸੀ। ਬਹੁਤ ਸੋਹਣੀ ਜੋੜੀ ਹੈ, ਰੱਬ ਇੱਦਾਂ ਹੀ ਜੋੜੀ ਬਣਾਈ ਰੱਖੇ। ਅੱਗੇ ਅਸੀਂ ਮਿਲੇ ਸਿੱਧੂ ਮਨਿੰਦਰ ਭੈਣ ਤੇ ਆਕਾਸ਼ ਚਹਿਲ ਬਾਈ ਨੂੰ, ਸਾਡਾ ਗੋਤੀ ਆ ਬਾਈ ਆਕਾਸ਼ ਚਹਿਲ, ਅਸੀਂ ਵੀ ਚਹਿਲ ਹਾਂ। ਤੇ ਇਹਨਾਂ ਨੂੰ ਵੀ ਮਿਲ ਕੇ ਬਹੁਤ ਵਧੀਆ ਲੱਗਿਆ, ਬਹੁਤ ਬੰਦੇ ਨਾਈਸ ਸੀਗੇ, ਸਾਰੀ ਫੈਮਿਲੀ ਆਈ ਸੀ ਇਹਨਾਂ ਦੀ, ਸਾਰੀ ਫੈਮਿਲੀ ਨਾਲ ਅਸੀਂ ਗੱਲਬਾਤ ਕੀਤੀ ਤੇ ਬਹੁਤ ਡਾਊਨ ਟੂ ਅਰਥ ਬੰਦੇ ਨੇ, ਮਿਲ ਕੇ ਇੰਨਾ ਕੁ ਵਧੀਆ ਲੱਗਿਆ, ਮੋਟੀਵੇਟ ਕਰਿਆ। ਅਸੀਂ ਵੀਰੇ ਕੋਲ ਆਏ, ਮਿਲੇ ਉਹਨਾਂ ਨੂੰ ਤੇ ਕੋਈ ਲੱਗ ਹੀ ਨਹੀਂ ਰਿਹਾ ਸੀਗਾ ਵੀ ਫਸਟ ਟਾਈਮ ਮੀਟ ਹੋ ਰਹੀ ਹੈ। ਬਾਕੀ ਬਹੁਤ ਘੈਂਟ ਬੰਦੇ ਨੇ ਯਾਰ, ਬਹੁਤ ਹੀ ਜ਼ਿਆਦਾ ਵਧੀਆ ਬੰਦੇ। ਅੱਗੇ ਹੋਰ ਵੀ ਮਿਲਾਵਾਂਗੇ ਤੁਹਾਨੂੰ, ਬਹੁਤ ਯੂਟਿਊਬਰਾਂ ਨਾਲ ਮਿਲੇ ਸੀ। ਅੱਗੇ ਅਸੀਂ ਮਿਲੇ ਰਮਨ ਭੈਣ ਨੂੰ, ਜਿਨ੍ਹਾਂ ਦੀ ਕਿ ਸਾਡੇ ਪਿੰਡ ਰਿਸ਼ਤੇਦਾਰੀ ਵੀ ਆ। ਇਹਨਾਂ ਨਾਲ ਵੀ ਮਿਲ ਕੇ ਬਹੁਤ ਵਧੀਆ ਲੱਗਿਆ, ਇਹਨਾਂ ਦਾ ਵੀ ਸੁਭਾਅ ਤੇ ਨੇਚਰ ਬਹੁਤ ਜ਼ਿਆਦਾ ਵਧੀਆ।
ਅੱਗੇ ਅਸੀਂ ਮਿਲੇ ਲਵਪ੍ਰੀਤ ਭੈਣ ਅਤੇ ਨਾਲ ਆਕਾਸ਼ ਚਹਿਲ ਜੀ ਦੇ ਮਾਤਾ ਜੀ ਨੇ ਸਾਡੇ। ਇਹਨਾਂ ਨਾਲ ਮਿਲ ਕੇ ਵੀ ਬਹੁਤ ਵਧੀਆ ਲੱਗਿਆ ਸਾਨੂੰ, ਬਹੁਤ ਬਹੁਤ ਜ਼ਿਆਦਾ ਵਧੀਆ। ਅਤੇ ਬਹੁਤ ਸਾਰੀਆਂ ਅਸੀਂ ਯੂਟਿਊਬਰਾਂ ਨਾਲ ਫੋਟੋ ਕਲਿੱਕ ਕੀਤੀਆਂ, ਕਿਸੇ ਨੇ ਵੀ ਐਟੀਟਿਊਡ ਨਹੀਂ ਦਿਖਾਇਆ ਸਾਨੂੰ ਬਿਲਕੁਲ ਵੀ। ਬਹੁਤ ਮਿਲਣਸਾਰ ਬੰਦੇ ਨੇ। ਅਤੇ ਇੱਧਰ ਹੋ ਰਿਹਾ ਸੀ ਥੋੜ੍ਹਾ ਫੋਟੋ ਸ਼ੂਟ ਤਾਰੀ ਵੀਰ ਦਾ ਅਤੇ ਮਨਪ੍ਰੀਤ ਭੈਣ ਦਾ, ਬਰਾਈਡਲ ਸ਼ੂਟ ਸੀਗਾ ਥੋੜ੍ਹਾ ਬਹੁਤਾ। ਚਲੋ ਇੱਧਰ ਫੋਟੋਜ਼ ਕਲਿੱਕ ਕਰ ਰਹੇ ਨੇ। ਨਾਲ ਇੱਧਰ ਅਸੀਂ ਤਰਨਾਟ ਵੀਰ ਨਾਲ ਬਹੁਤ ਫਨ ਕੀਤਾ, ਇੰਜੋਏ ਕੀਤਾ, ਡਾਂਸ ਵੀ ਕੀਤਾ, ਜਿਹਦੀਆਂ ਅੱਗੇ ਕਲਿੱਪਾਂ ਤੁਹਾਨੂੰ ਐਡ ਕਰ ਦਿਆਂਗੇ ਇਹਦੇ ਵਿੱਚ। ਬਹੁਤ ਜ਼ਿਆਦਾ ਖੱਪ ਪਾਇਆ ਸੀ ਵਿਆਹ ਦੇ ਵਿੱਚ, ਬਹੁਤ ਇੰਜੋਏ ਕੀਤਾ। ਅਤੇ ਫੋਟੋ ਸ਼ੂਟ ਹੋਣ ਤੋਂ ਬਾਅਦ ਅਸੀਂ ਇੱਧਰ ਕੁਲਦੀਪ ਦੋਸਾਂਝ ਮੈਮ ਵੀ ਸੀਗੇ, ਉਹਨਾਂ ਨੂੰ ਵੀ ਮਿਲੇ, ਉਹਨਾਂ ਨਾਲ ਵੀ ਬਹੁਤ ਵਧੀਆ ਲੱਗਿਆ ਸਾਨੂੰ ਮਿਲ ਕੇ। ਫਿਰ ਅਸੀਂ ਘੁੰਮਦੇ ਘੁਮਾਉਂਦੇ ਆ ਗਏ ਟੇਬਲਾਂ ਦੇ ਉੱਪਰ, ਕਿਉਂਕਿ ਭੁੱਖ ਲੱਗੀ ਸੀਗੀ, ਚਾਹ ਪਾਣੀ ਪੀਤਾ। ਨਾਲ ਦੀ ਨਾਲ ਅਸੀਂ ਬਹੁਤ ਇੰਜੋਏ ਵੀ ਕੀਤਾ, ਬਹੁਤ ਸਾਰੇ ਯੂਟਿਊਬਰਾਂ ਨੂੰ ਮਿਲੇ, ਸਾਰੀ ਫੈਮਿਲੀ ਆਈ ਹੋਈ ਸੀ ਯੂਟਿਊਬ ਦੀ ਸਾਡੀ ਇੱਥੇ।
ਵਾਹ ਜੀ ਵਾਹ, ਕੀ ਬਾਤ ਹੈ! ਵਾਹ ਜੀ ਵਾਹ, thank you, thank you, ਮਿਹਰਬਾਨੀ। ਬਹੁਤ ਸਾਰਾ ਮਾਣ, ਬਹੁਤ ਸਾਰੀ ਮੁਹੱਬਤ ਸਾਡੇ ਭੰਗੂ ਸਾਹਿਬ ਲਈ, thank you. ਇਹ ਹੈ ਸਾਡਾ ਬਾਈ ਸਤਨਾਮ ਜਥੇਦਾਰ, ਸਤਨਾਮ ਜਥੇਦਾਰ ਔਰ ਸਾਡੇ ਰਾਮਾ ਜੱਟ ਸੌਦਾ, ਮਿਹਰਬਾਨੀ, thank you, thank you.
ਮਿਹਰ ਕਰੋ ਮੇਰੇ ਸਾਈਆਂ, ਤੇਰੀ ਜੋੜੀ ਜੀਵੇ ਵੇ, ਤੇਰੀ ਜੋੜੀ ਜੀਵੇ ਵੇ, ਤੇਰੀ ਜੋੜੀ ਜੀਵੇ। ਸਾਰੇ ਤਾੜੀ ਰੱਖੋ, ਤਾਲ ਰੱਖੋ ਸਾਰੇ। ਤੇਰੀ ਜੋੜੀ ਜੀਵੇ ਵੇ, ਤੇਰੀ ਜੋੜੀ ਜੀਵੇ ਵੇ, ਤੇਰੀ ਜੋੜੀ ਜੀਵੇ। ਹੋ ਰੱਬ ਕਰੇ ਘਰ ਵਾਲੀ ਤੇਰੀ ਸਦਾ ਸੁਹਾਗਣ ਜੀਵੇ। ਹੋ ਪੁੱਤ ਪੋਤਰੇ ਦੋਹਤਰਿਆਂ ਤੋਂ ਪਾਣੀ ਵਾਰ ਕੇ ਪੀਵੇ। ਹਾਂ, ਪੁੱਤ ਪੋਤਰੇ ਦੋਹਤਰਿਆਂ ਤੋਂ ਪਾਣੀ ਵਾਰ ਕੇ ਪੀਵੇ। ਹੋ ਪੁੱਤ ਪੋਤਰੇ ਦੋਹਤਰਿਆਂ ਤੋਂ ਪਾਣੀ ਵਾਰ ਕੇ ਪੀਵੇ। ਭੈਣਾਂ ਮਹਿੰਦੀ ਲਾਈ ਵੇ ਸੁਰਮਾ ਪਾ ਕੇ ਭਰਜਾਈ ਵੇ, ਤੇਰੀ ਜੋੜੀ ਜੀਵੇ, ਤੇਰੀ ਜੋੜੀ ਜੀਵੇ ਵੇ, ਤੇਰੀ ਜੋੜੀ ਜੀਵੇ।
ਅੱਗੇ ਅਸੀਂ ਮਿਲੇ ਭੱਟੀ ਸਾਹਿਬ ਨੂੰ, ਜਿਨ੍ਹਾਂ ਦਾ ਕਿ ਨੇਚਰ ਬਹੁਤ ਜ਼ਿਆਦਾ ਵਧੀਆ ਲੱਗਿਆ ਸਾਨੂੰ, ਤੇ ਨਾਲ ਮੈਡਮ ਵੀ ਸੀਗੇ। ਇਹਨਾਂ ਦਾ ਇੱਕ ਡਾਇਲੋਗ ਤੁਸੀਂ ਸੁਣਿਆ ਵੀ ਹੋਣਾ, ਵੀ ਭੱਟੀ ਵੇ, ਬਹੁਤ ਜ਼ਿਆਦਾ ਵਾਇਰਲ ਹੋਇਆ ਸੀ। ਉਹ ਭੱਟੀ ਸਾਹਿਬ ਨੇ ਇਹ। ਬਹੁਤ ਸੋਹਣਾ ਇਹਨਾਂ ਦਾ ਸੁਭਾਅ ਹੈਗਾ, ਨੇਚਰ ਆ, ਬਹੁਤ ਜ਼ਿਆਦਾ ਵਧੀਆ ਮਿਲਣਸਾਰ ਬੰਦੇ ਨੇ, ਜਿਨ੍ਹਾਂ ਨੂੰ ਅਸੀਂ ਮਿਲ ਕੇ ਫੋਟੋ ਸ਼ੂਟ ਕੀਤਾ, ਥੋੜ੍ਹਾ ਗੱਲਾਂ ਬਾਤਾਂ ਕੀਤੀਆਂ। ਅੱਗੇ ਤੁਹਾਨੂੰ ਲਵਲੀ ਵੀਰ ਦਾ ਡਾਂਸ ਵਿਖਾਵਾਂਗੇ, ਜਿਨ੍ਹਾਂ ਨੇ ਕਿ ਸਭ ਤੋਂ, ਮੈਂ ਕਹਿੰਦਾ ਵੀ ਸਭ ਤੋਂ ਜ਼ਿਆਦਾ ਰੌਣਕਾਂ ਲਾਈਆਂ ਨੇ ਲਵਲੀ ਵੀਰ ਨੇ। ਅੱਗੇ ਚੈੱਕ ਕਰਿਓ ਤੁਸੀਂ ਵੀਡੀਓ ਦੇ ਵਿੱਚ ਉਹਨਾਂ ਦਾ ਡਾਂਸ।
ਓਏ ਸੱਟ ਨਾ ਖਾਈਂ, ਹੌਲੀ।
Thank you, ਮਿਹਰਬਾਨੀ, thank you.
ਹਾਂਜੀ, ਆਰਟਿਸਟ ਆਉਣਾ ਵਿੱਚ ਆਓ ਪਲੀਜ਼, ਸਾਡੇ ਜਿੰਨੇ ਵੀ ਤੁਹਾਡੇ ਹੋਣਗੇ। ਹਾਂਜੀ, ਪੂਰੇ ਗਾਣਾ ਦੀ ਥੋੜ੍ਹਾ ਜਿਹਾ ਚਲਾਉਣਾ ਚਾਹੀਦਾ।